ਸਿਰਫ 2 ਕਿੱਲੋ ਨਾਲ ਵੀ ਕਿੱਲਾ ਬੀਜਿਆ ਜਾ ਸਕਦਾ। 43,560 ਸਕੁਏਅਰ ਫੁੱਟ। 1 ਕਿੱਲੋ ਕਣਕ 'ਚ ਕਿੰਨੇ ਦਾਣੇ ਹੁੰਦੇ ਆ ਕੁਆਂਟਲ ਵਾਲਿਓ? 12 ਕਿੱਲੋ ਬੀਜ ਕਿੱਲੇ ਦਾ ਪਾ ਕੇ। ਉਹ ਖੇਤ ਮੇਰੀ ਪਹੁੰਚ ਸੀਗਾ ਤੇ ਉਹ ਬੰਦਾ ਮੇਰੀ ਕੱਲੀ ਕੱਲੀ ਗੱਲ ਮੰਨਦਾ, ਤਾਂ ਉਹਨੂੰ ਮੈਂ ਕਿਹਾ 12 ਕਿੱਲੋ, ਉਹਦਾ ਇੱਕ 'ਚ 11.5 ਪੈ ਗਿਆ, ਪਰ ਉਹਨੇ 12 ਤੋਂ ਉੱਤੇ ਨਹੀਂ ਜਾਣ ਦਿੱਤਾ।
ਪਰਚੀ ਬਕਾਇਦਾ, ਪਹਿਲਾਂ ਖਾਲੀ ਟਰਾਲੀ ਤੋਲੀ, ਫਿਰ ਭਰੀ ਜਿੰਨਾ ਕੱਢਿਆ, ਬਿਲਕੁਲ ਸਹੀ। ਪਿਛਲੇ ਸਾਲ ਉਸੇ ਚੋਂ ਅਸੀਂ 65 ਮਣ ਕਣਕ 1.75 ਕਿੱਲਿਆਂ ਚੋਂ, ਇੱਕ ਚਪਾਤੀ ਨੰਬਰ 1, ਦੂਜੀ ਸੀਗੀ ਜ਼ਿੰਕ 2, ਇਹ ਦੋਨੇ ਕੱਢੀਆਂ। ਤੁਸੀਂ ਲਾ ਲਓ ਵੀ ਉਹ ਮੈਂ ਅੰਦਾਜ਼ਾ ਲਾਇਆ, ਸਾਡੀ 4500 ਨੂੰ ਕਣਕ ਵਿਕੀ 1,17,000 ਦੀ, 65 ਕੁਇੰਟਲ।
ਹੁਣ ਨਰਮੇ ਦਾ ਬੀਜ, ਝੋਨੇ ਦਾ ਬੀਜ, ਕਣਕ ਦਾ ਬੀਜ ਥੈਲੀ 'ਚ ਆਊਗਾ। ਉਹਨੂੰ ਅਗਲਿਆਂ ਨੇ ਕੀ ਲਾ ਕੇ ਵੀ ਦੇਤਾ, ਕੀ ਲਾ ਕੇ ਨਹੀਂ ਦੇਤਾ, ਕਿਹੜੀ ਬਿਮਾਰੀ ਲਾ ਕੇ ਦੇਤੀ, ਕਿਹੜੀ ਬਿਮਾਰੀ ਨਹੀਂ ਲਾ ਕੇ ਦੇਤੀ, ਤੁਹਾਨੂੰ ਪਤਾ ਕੋਈ? ਉਹਨਾਂ ਦੀਆਂ ਕਿਤਾਬਾਂ ਦੇ ਵਿੱਚ, ਉਹਨਾਂ ਦੇ ਲਿਟਰੇਚਰ ਦੇ ਵਿੱਚ 86 ਲੱਖ ਕਿੱਲਾ ਕਣਕ ਬੀਜੀ ਜਾਂਦੀ ਆ ਪੰਜਾਬ 'ਚ। ਕਿੰਨੀ? 86 ਲੱਖ। ਤੇ ਜ਼ਿਆਦਾਤਰ ਬੀਜ ਕਿਹੜਾ ਹੁੰਦਾ? ਘਰ ਦਾ? ਮੁੱਲ ਦਾ। ਜ਼ਿਆਦਾਤਰ ਬੀਜ ਕਿਹੜਾ ਆ ਰਿਹਾ? ਮੁੱਲ ਦਾ। ਤਾਂ ਮੈਂ ਸੋਚਿਆ ਵੀ ਅੰਦਾਜ਼ਨ 75 ਲੱਖ ਏਕੜ ਦਾ ਬੀਜ ਮੁੱਲ ਦਾ। ਇਹਨੂੰ ਜਦੋਂ ਮੈਂ ਕਣਕ ਦੇ ਬੀਜ ਦੇ 40 ਕਿੱਲੋ ਵਾਲੇ ਦੇ ਰੇਟ ਦੇ ਹਿਸਾਬ ਨਾਲ ਮਲਟੀਪਲਾਈ ਕੀਤਾ ਤਾਂ 1200 ਕਰੋੜ ਦਾ ਬੀਜ ਪਵਾਉਂਦੀ ਆ ਯੂਨੀਵਰਸਿਟੀ। ਕਿੰਨੇ ਦਾ? 1200 ਕਰੋੜ ਦਾ। ਜਿਹੜਾ ਕੰਮ ਉਹ 40 ਕਿੱਲੋ ਨਾਲ ਕਹਿੰਦੀ ਆ ਕਰੋ, ਉਹ ਕੰਮ 4 ਕਿੱਲੋ ਬੀਜ ਨਾਲ ਹੋ ਸਕਦਾ ਹੈ। ਇੱਕ ਕਿੱਲੇ ਵਾਸਤੇ 4 ਕਿੱਲੋ ਕਣਕ ਚਾਹੀਦੀ ਆ। ਕਿੰਨੀ? ਉਦੋਂ ਵੀ ਘੱਟ ਵੀ 2 ਕਿੱਲੋ। ਚੰਗੀ ਗੱਲ ਆ। ਸਿਰਫ 2 ਕਿੱਲੋ ਨਾਲ ਵੀ ਕਿੱਲਾ ਬੀਜਿਆ ਜਾ ਸਕਦਾ। 43,560 ਸਕੁਏਅਰ ਫੁੱਟ। 1 ਕਿੱਲੋ ਕਣਕ 'ਚ ਕਿੰਨੇ ਦਾਣੇ ਹੁੰਦੇ ਆ ਕੁਆਂਟਲ ਵਾਲਿਓ? ਹੈਂ? 500 ਦਾਣੇ?
ਕਿੱਲੋ ਜੀ, ਕਿੱਲੋ।
20,000 ਤੋਂ 25,000।
ਆਪਾਂ ਨੂੰ ਤਾਂ ਪਤਾ, ਇਹਨਾਂ ਨੂੰ ਪੁੱਛਦੇ ਆ। 1 ਕਿੱਲੋ ਕਣਕ ਦੇ ਵਿੱਚ 20 ਤੋਂ ਲੈ ਕੇ 22,000 ਦਾਣੇ ਹੁੰਦੇ ਆ, ਠੀਕ ਹੈ? ਜਾਣੀ ਕਿ ਜੇ ਤੁਸੀਂ 2 ਕਿੱਲੋ ਕਣਕ ਬੀਜੋ ਤਾਂ 44,000 ਦਾਣੇ ਹੋ ਗਏ। ਕਿੰਨੇ?
44,000 ਦਾਣੇ ਤੇ ਸਕੁਏਅਰ ਫੁੱਟ ਕਿੰਨੇ ਆ? 43,560। 2 ਕਿੱਲੋ ਕਣਕ ਵਾਧੂ ਹੈ। ਇੱਕ ਸਕੁਏਅਰ ਫੁੱਟ 'ਚ ਇੱਕ ਬੂਟਾ ਚਾਹੀਦਾ। ਨਾ ਤੁਸੀਂ 2 ਕਿੱਲੋ ਤੇ ਮੰਨੋ, ਇਹ ਮੈਨੂੰ ਪਤਾ ਹੈ। ਨਾ ਤੁਸੀਂ 4 ਕਿੱਲੋ ਤੇ ਮੰਨੋ, ਇਹ ਵੀ ਮੈਨੂੰ ਪਤਾ। ਠੀਕ ਹੈ? ਅੱਜ ਉਹ ਚੀਜ਼ਾਂ ਬਦਲਣ ਵਾਸਤੇ ਹੀ ਆਏ ਆ ਆਪਾਂ। ਆਪਾਂ ਬੀਜਣੀ ਹੈ 12 ਕਿੱਲੋ। ਕਿੰਨੀ? ਕਿੱਲੇ ਦੀ ਕਿੰਨੀ? 12 ਕਿੱਲੋ। 15 ਕਿੱਲੋ ਵਾਲਾ ਬੰਦਾ ਖੜਾ ਕਰਾਂ ਇੱਥੇ? ਕਿੱਲੇ ਦੀ 15 ਕਿੱਲੋ ਵਾਲਾ ਬੰਦਾ ਖੜਾ ਕਰ ਦਿਆਂ? ਬੰਦੇ ਪਹਿਲਾਂ ਮੈਂ ਤਿਆਰ ਕਰਕੇ ਲਿਆਉਣਾ। ਇਹ ਤੁਹਾਡੇ ਨੇੜੇ ਦੇ ਹੀ ਆ, ਸਰਦਾਰ ਗੁਰਮੇਲ ਸਿੰਘ। ਉਰੇ ਆ ਜਾਓ। ਅੱਕਾਂ ਵਾਲੀ ਪਿੰਡ ਹੈ ਇਹਨਾਂ ਦਾ, ਹੋਰ ਉਰੇ ਆ ਜਾਓ।
ਹਾਂਜੀ, ਹਾਂ।
ਅੱਕਾਂ ਵਾਲੀ ਪਿੰਡ ਆ। ਕੁਦਰਤੀ ਖੇਤੀ ਤਹਿਤ ਇਹਨਾਂ ਨੇ ਕਣਕ ਬੀਜੀ ਅੱਜ ਤੋਂ
23 ਚ ਬੀਜੀ ਹੈ।
ਜਿਹੜੀ 23 ਚ ਬੀਜੀ, ਉਹ ਸੀਗੀ 327।
ਹਾਂ, 327।
ਬੀਜ ਸੀਗਾ 15 ਕਿੱਲੋ ਕਿੱਲੇ ਦਾ, ਇੱਕ ਪਾੜਾ ਬੰਦ। ਕੀ ਕੀਤਾ?
ਪਾੜਾ ਬੰਦ ਕੀਤਾ।
ਪਾੜਾ ਬੰਦ ਕਰਕੇ ਖੁੱਲ੍ਹੇ ਪਾੜੇ ਦੀ ਕਣਕ। ਤੇ ਇਹਨਾਂ ਨੇ ਉਹ ਕਿਉਂ ਬੀਜੀ, ਇਹਨਾਂ ਦਾ ਦਿਮਾਗ ਕਿਹਨੇ ਘੁਮਾਇਆ, ਉਹ ਮਾੜਾ ਜਿਹਾ ਇਹਨਾਂ ਤੋਂ ਸੁਣ ਲਓ।
ਹਾਂਜੀ, ਹੈਲੋ। ਇਹਨਾਂ ਨੇ ਜੀ, ਇਹਨਾਂ ਦੀ ਗਾਈਡਲਾਈਨ ਤਹਿਤ ਮੈਂ ਗੁਰਮੇਲ ਸਿੰਘ ਅੱਕਾਂ ਵਾਲੀ, ਤੁਹਾਡੇ ਨੇੜੇ ਆ, ਪਿੰਡਾਂ 'ਚ ਰਹਿੰਦੇ ਰਹੇ ਹਾਂ। ਤੇ ਇਹਨਾਂ ਨੇ ਸਾਨੂੰ ਇਹਨਾਂ ਨਾਲ ਜੁੜੇ ਕਿਉਂਕਿ ਕੁਦਰਤੀ ਖੇਤੀ ਕਰਦੇ ਆ 1922 ਤੋਂ।
2022 ਤੋਂ।
2022 ਤੋਂ। ਤੇ ਇਹ ਅਸੀਂ 7 ਕਨਾਲਾਂ ਸੀ ਜਿਨ੍ਹਾਂ 'ਚ 15 ਕਿੱਲੋ ਬੀ ਪਾਇਆ। ਜਿੱਥੇ ਮਸ਼ੀਨ ਵੱਜ ਗਈ ਉੱਥੇ ਪਾਇਆ, ਕੋਈ ਡੀਏਪੀ ਨਹੀਂ ਪਾਈ, ਕੋਈ ਯੂਰੀਆ ਨਹੀਂ, ਇੱਕ ਪੋਰ ਬੰਦ ਸੀਗਾ। 19 ਕੁਆਂਟਲ 65 ਕਿੱਲੋ 7 ਕਨਾਲ ਚੋਂ ਕਣਕ ਕੰਡੇ ਤੇ ਤੋਲੀ, ਪਰਚੀ ਬਕਾਇਦਾ, ਪਹਿਲਾਂ ਖਾਲੀ ਟਰਾਲੀ ਤੋਲੀ, ਫਿਰ ਭਰੀ ਜਿੰਨਾ ਕੱਢਿਆ, ਬਿਲਕੁਲ ਸਹੀ। ਪਿਛਲੇ ਸਾਲ ਉਸੇ ਚੋਂ ਅਸੀਂ 65 ਮਣ ਕਣਕ 1.75 ਕਿੱਲਿਆਂ ਚੋਂ, ਇੱਕ ਚਪਾਤੀ ਨੰਬਰ 1, ਦੂਜੀ ਸੀਗੀ ਜ਼ਿੰਕ 2, ਇਹ ਦੋਨੇ ਕੱਢੀਆਂ। ਤੁਸੀਂ ਲਾ ਲਓ ਵੀ ਉਹ ਮੈਂ ਅੰਦਾਜ਼ਾ ਲਾਇਆ, ਸਾਡੀ 4500 ਨੂੰ ਕਣਕ ਵਿਕੀ 1,17,000 ਦੀ, 65 ਕੁਆਂਟਲ, 65 ਮਣ।
ਉਹ ਵੀ ਗੜੇ
1.75 ਕਿੱਲਿਆਂ ਚ, ਉਹ ਗੜੇ ਚ ਆ ਗਈ ਸੀਗੀ, ਕਾਫੀ ਡਿੱਗੀ। ਦੋਨੇ ਚਪਾਤੀ ਨੰਬਰ 1 ਤੇ ਜ਼ਿੰਕ 2। ਤੁਸੀਂ ਲਾ ਲਓ, ਤੁਸੀਂ ਕੱਢੋ 50 ਮਣ ਕਿੱਲੇ ਦੀ ਕੱਢਦੇ ਹੋ, 2500 ਨੂੰ ਲਾ ਕੇ ਤੁਹਾਡੀ 50,000 ਦੀ ਹੁੰਦੀ ਨਹੀਂ ਹੈ। ਇਹ ਸਾਡੀ ਇੰਨੀ ਹੋਈ ਹੋ 65,000, 65-66,000 ਦੀ, 67,000 ਦੀ ਇੱਕ ਕਿੱਲੇ ਚੋਂ ਹੋਈ ਉਹ ਮੇਰੀ। ਕੋਈ ਡੀਏਪੀ ਨਹੀਂ, ਕੋਈ ਯੂਰੀਆ ਨਹੀਂ, ਕੋਈ ਨਦੀਨ ਨਾਸ਼ਕ ਨਹੀਂ। ਮਤਲਬ ਤੁਸੀਂ ਨਾ ਫਰਵਰੀ ਚ ਅਸੀਂ 73 ਦਿਨਾਂ ਬਾਅਦ ਉਹਨੂੰ ਪਹਿਲਾ ਪਾਣੀ ਇਹਨਾਂ ਦੇ ਦੱਸੇ ਅਨੁਸਾਰ ਪਾਣੀ ਲੋੜ ਜਦੋਂ ਕਣਕ ਨੇ ਮੰਗਿਆ ਉਦੋਂ ਲਾਇਆ। ਤੁਸੀਂ ਸੋਚੋਗੇ ਫਰਵਰੀ ਚ ਪਾਣੀ ਲਾਇਆ, ਪਰ 23 ਨਵੰਬਰ ਦੀ ਬੀਜੀ।
ਨਦੀਨਾਂ ਦਾ ਕਿਵੇਂ ਹੱਲ?
ਨਦੀਨਾਂ ਦੀ ਗੁੱਡੀ ਤਰਪਾਲੀ ਬਣਾ ਕੇ ਪੋਰਾ ਪਾੜ ਹੈ, ਜਿਹੜੀ ਪਿੱਛੋਂ ਹੋਏ ਫਿਰ ਪੱਟ ਕੇ ਸਿੱਟ ਦੇ, ਤੇ ਵਿੱਚ ਹੀ ਉਹ ਮਲਚਿੰਗ ਹੋ ਗਈ, ਨਾਲੇ ਰੇਹ ਬਣ ਗਈ। ਮੈਂ ਇੱਕ ਗੱਲ ਸੁਣ ਲਓ, ਇਹ ਕਿਰਤ ਹੈ ਅਸਲ 'ਚ।
ਅਸੀਂ ਬਾਬੇ ਨਾਨਕ ਦੀ ਕਿਰਤ, ਕਿਰਤ 'ਚ ਬਰਕਤ ਹੈ। ਵੱਟ ਤੇ ਖੜ੍ਹ ਕੇ ਦੇਖਣਾ ਖੇਤੀ, ਇਹ 'ਚ ਬਰਕਤ ਨਹੀਂ ਹੈ। ਦਿਹਾੜੀ ਤੋਂ ਕੰਮ ਕਰਾਉਣਾ, ਇਹ 'ਚ ਬਰਕਤ ਨਹੀਂ ਹੈ। ਬਾਬੇ ਨਾਨਕ ਦੀ ਕਿਰਤ 'ਚ ਬਰਕਤ ਹੈ। ਅਸੀਂ ਕਿਰਤ ਛੱਡ ਕੇ, ਮੇਰੇ ਵੀਰ ਉੱਥੇ ਬੈਠੇ ਨੇ, ਕਿਉਂਕਿ ਗਰਮੀ ਲੱਗਦੀ ਹੈ, ਉਹ ਕਰਦੇ ਨਹੀਂ।
ਜਗ੍ਹਾ ਵੀ ਹੈ ਨਹੀਂ।
ਮੇਰੀ 66 ਸਾਲ ਦੀ ਏਜ ਹੈ, 67 ਵਿੱਚ ਦਾਖਲ ਹੈ ਮੈਂ। ਉਹ ਮੂੰਗੀ ਹੈ, ਮੈਂ ਇਹਨਾਂ ਦਾ ਝੋਨੇ ਵਾਲਾ ਸੁਣੀ ਨਹੀਂ ਕੋਈ ਭਾਸ਼ਣ, ਕਿਉਂਕਿ ਮੈਂ ਝੋਨੇ ਦੇ ਖਿਲਾਫ ਹਾਂ। ਮੈਂ ਇਹਨੂੰ ਕੁਦਰਤ ਵਿਰੋਧੀ ਮੰਨਦਾ ਹਾਂ, ਕੁਦਰਤ ਦੇ ਉਲਟ ਹੈ। ਸਾਰਾ ਦੇਖੋ ਕੈਸਾ ਵਾਤਾਵਰਨ ਹੈ ਕਿ ਦੇਖਿਆ ਬਜ਼ੁਰਗਾਂ ਨੇ, ਇੱਥੇ ਬੈਠੇ ਨੇ ਮੇਰੇ ਵੀਰ, ਇਹੋ ਜਿਹਾ ਦੇਖਿਆ ਨਹੀਂ ਜੀ ਮੌਸਮ। ਇਹ ਇਹਨੇ ਬਣਾਇਆ ਝੋਨੇ ਨੇ। ਸਾਡੇ ਮੂੰਗੀ ਹੈ, 30 ਕਨਾਲਾਂ ਦਾ ਮਾਲਕ ਹੈ, ਸੋਚੋਗੇ 1.75 ਕਿੱਲੇ ਨੇ ਜਿਹੜੇ ਕੁਦਰਤੀ ਰੱਖੇ ਨੇ ਤੇ 2 ਕਿੱਲੇ ਇਸ ਹਿੱਸੇ ਦਿੱਤੇ ਹੋਏ ਨੇ, 1.75 ਕਿੱਲੇ 'ਚ ਮੂੰਗੀ ਹੈ।
ਹੁਣ ਆਹ ਸਾਰਾ ਪਾ ਕੇ ਹੁਣ ਫੋਟੋਆਂ ਖਿੱਚ, ਐਂਗਲ ਬਣਾ ਕੇ ਖਿੱਚੀਆਂ
ਇਹ ਜਿਹੜੀ ਉਧਰੋਂ। ਇਹਨਾਂ ਨੇ ਕਹਿਣਾ ਯੂਨੀਵਰਸਿਟੀ, ਇਹਨੇ ਜੀ ਸਾਡਾ ਸਬਰ ਸੰਤੋਖ ਹੱਲਿਆ ਤਾ। ਜਦੋਂ ਪਹਿਲਾਂ ਗਰਮ ਰੁੱਤ ਦੀ ਮੂੰਗੀ ਸੀ, ਕਿੰਨੀ ਹੋਈ ਭਲਾ? ਉਹ 5 ਕੁ ਮਣ ਹੋਈ ਹੈ, ਪਈ ਹੈ, ਵੇਚਣੀ ਹੈ ਸਮਾਰ ਕੇ, ਵਿਕੂ 150, ਇਹ ਤਾਂ ਮਹਿੰਗੀ ਬੋਲਦਾ, ਇਸ ਤਾਂ ਉਨੇ ਕੀ ਵੇਚ ਦਿੰਦਾ ਮੈਂ ਤਾਂ ਸਬਰ ਰੱਖ ਕੇ। ਹੁਣ ਮੂੰਗੀ ਸਾਉਣੀ ਰੁੱਤ ਦੀ ਮੂੰਗੀ ਬੀਜੀ ਪਈ ਹੈ 1.75 ਕਿੱਲਿਆਂ 'ਚ, ਫਫਾਰਾ ਸਿਸਟਮ ਲਵਾਤਾ, ਕੁਦਰਤ ਨਾਲ ਜੋੜਿਆ, ਕੁਦਰਤ ਸਬਰ ਪੈਦਾ ਕਰਦੀ ਹੈ। ਸਬਰ ਸੰਤੋਖ ਪੈਦਾ ਕਰ ਲਓ ਮਿੱਤਰੋ, ਕੁਛ ਨਹੀਂ ਤੁਹਾਡਾ ਕੋਈ ਹਰੇਕ ਪਹਿਨੇ ਬੱਚਾ ਰਹਿੰਦਾ। ਅਸੀਂ ਢੋਲੀ ਚੱਕਦੇ ਆਂ। ਮੈਂ ਤੁਹਾਨੂੰ ਦੱਸਿਆ ਜਿਹੜੀ ਇਹ ਆਪਣੇ ਇਹ ਬੈਠੇ ਨੇ ਅੰਮ੍ਰਿਤਪਾਲ ਜੀ, ਮੂੰਗੀ ਨੂੰ ਫੰਗਸ ਪੈ ਗਈ, ਇਹ ਕਹਿੰਦੇ ਸਪਰੇਅ ਕਰੋ। ਮੁੰਡੇ ਡਿਊਟੀ ਤੇ ਅੱਠ ਢੋਲੀਆਂ 5 ਤੋਂ 7 ਵਜੇ ਦਾ ਡੇਲੀ ਕੱਢ ਕੇ ਆਉਂਦਾ ਰਿਹਾ। ਸ਼ਾਮ ਨੂੰ ਕੱਢੋਗੇ? ਤੁਹਾਡੇ ਚੋਂ ਕਿਹੜਾ ਹੈ ਗੱਭਰੂ, ਕੱਢ ਕੇ ਦਿਖਾ ਦਿਓ ਆ 15-16 ਲੀਟਰ ਵਾਲੀ।
ਕਿਹੜਾ ਠੇਕੇ ਵਾਲੇ ਆ?
ਨਹੀਂ ਨਹੀਂ ਬਾਈ, ਠੇਕੇ ਤੇ। ਉਹ ਨਾ ਕਰਿਓ, ਯਕੀਨ ਕਰਿਓ, 67ਵੇਂ ਸਾਲ ਚ ਦਾਖਲਾ ਇਸ ਮੌਕੇ, ਬੀਏ ਕਰੂ 80 ਚ ਨਹਿਰੂ ਕਾਲਜ ਚੋਂ ਹਟਿਆ ਹੋਇਆ ਵੈਸੇ। ਇਹ ਮਤਲਬ ਲੋਕਾਂ ਦੇ ਇਸ ਕੰਮ 'ਚ ਪੈਣ ਕਰਕੇ ਇਹਨਾਂ ਵਾਂਗੂ। ਤੇ ਗੱਲ ਇਹ ਹੈ ਕਿ ਜੇ ਅਸੀਂ ਇਹ ਜਿਹੜੀ ਖੇਤੀ ਕਰਨੀ ਹੈ ਨਾ, ਜਿਵੇਂ ਇਹਨਾਂ ਨੇ ਕਿਹਾ, ਬਿਲਕੁਲ ਸਹੀ ਕਿਰਤ ਕਰਦੇ ਆ, ਹਰ ਮੌਕੇ ਖੇਤ 'ਚ ਰਹੀਦਾ ਤੇ ਕਣਕ ਹੋਈ, ਹੁਣ ਮੂੰਗੀ ਕਰਾਂਗੇ ਬਕਾਇਦਾ। ਐਨ ਇਹਨਾਂ ਵਾਲੀ ਗੱਲ ਹੈ, ਦਾਲ ਬਣਦੀ ਐਸੀ ਵੀ ਘਿਓ ਪਾਇਆ। ਇਹਨਾਂ ਵਾਲੀ ਗੱਲ ਛੋਲਿਆਂ ਦੀ ਦਾਲ ਹੈ, ਜਿਹੜੀ ਅਸੀਂ ਸਾਡੇ ਬਜ਼ੁਰਗ ਪਹਿਲਾਂ ਕੁੱਜੇ 'ਚ ਖਾਂਦੇ ਸੀ ਨਾ, ਉਹ ਦਾਲ ਬਣਦੀ ਹੈ ਭਰਾਵੋ, ਜੇ ਅਸੀਂ ਛੋਲੇ ਇਸ ਰੂਪ 'ਚ ਪੈਦਾ ਕਰ ਲਾਂਗੇ। ਸੋ ਧੰਨਵਾਦ ਜੀ, ਇਹ ਤੁਹਾਨੂੰ ਇਹਨਾਂ ਨੇ ਯਕੀਨ ਦਿਵਾਉਣਾ ਸੀ ਵੀ ਬਿਲਕੁਲ 15 ਕਿੱਲੋ ਨਾਲ। ਪਿਛਲੇ ਸਾਲ ਗਰੀਬ ਇੱਕ ਮਾੜਾ ਜਿਹਾ ਕਣਕ ਬੀਜਤੀ, ਮੁੰਡਾ ਡਿਊਟੀ, ਮੈਨੂੰ ਕਹਿੰਦਾ, "ਡੈਡੀ ਕਿਤੇ ਬਾਹਲਾ ਨਾ ਪਾ ਦੀਂ।" 6 ਕਿੱਲੋ ਪਿਆ ਜੀ ਬੀ ਇੱਕ ਕਿੱਲੇ ਦਾ ਜੀ। 20-20 ਕਿੱਲੋ ਲਿਆ, 20 ਕਿੱਲੋ ਚਪਾਤੀ ਨੰਬਰ 1 ਸੀ, 20 ਕਿੱਲੋ ਜ਼ਿੰਕ 2 ਸੀ। ਫਿਰ ਉਹ ਹੱਲ ਗਿਆ, ਕਹਿੰਦਾ, "ਇਹ ਤਾਂ ਬੜਾ ਘੱਟ ਪਿਆ ਜੀ।" ਮੈਂ ਕਿਹਾ, "ਦੇਖ ਲੈ, ਸਬਰ ਰੱਖ ਲੈ।" ਫਿਰ ਰੱਖਿਆ ਨਹੀਂ, ਪਰ ਉਹ ਫਿਰ ਪੋਰਿਆ, ਮੈਂ ਆਪ ਪੋਰਿਆ, ਬੰਦਾ ਦਿਹਾੜੀਆ ਲਾ ਲਿਆ। ਤੁਸੀਂ ਯਕੀਨ ਕਰੋਗੇ, ਕੱਲਾ ਕੱਲਾ ਦਾਣਾ ਪੋਰਤਾ ਪੂਰਾ, ਫਿਰ 20 ਕਿੱਲੋ ਪਾਤਾ ਦੋਨਾਂ ਚ, 20-20 ਕਿੱਲੋ ਪਾਇਆ ਤੇ ਬਹੁਤ ਵਧੀਆ ਫਸਲ, ਗੜੇ ਮਾਰ ਗਏ। ਮਤਲਬ ਸਾਡੀ ਕਣਕ 80 ਮਣ ਹੋਣੀ ਸੀ ਤੇ ਰਿਕਾਰਡ ਹੈ। ਇਹ ਦੱਸਣਗੇ ਕੀ ਕਰਨਾ ਉਹ ਚ ਕਣਕ ਦੀ ਦੇਖ ਰੇਖ ਚ, ਇਹ ਤੁਹਾਨੂੰ ਦੱਸਣਗੇ। ਧੰਨਵਾਦ ਜੀ।
ਇਹ ਇਹਨਾਂ ਦਾ ਵਾਹਣ ਸੀਗਾ ਕੁਦਰਤੀ ਖੇਤੀ ਵਾਲਾ, ਮੂੰਗੀ ਦੇ ਵੱਢ 'ਚ ਕਣਕ ਬੀਜੀ ਖੁੱਲੇ ਪਾੜੇ ਦੀ, ਠੀਕ ਹੈ। 15-20 ਕਿੱਲੋ ਬੀ 23 ਚ ਸੀ, ਐਤਕੀ ਇਹਨਾਂ ਨੇ ਵਧਾਤਾ ਦੂਹਰੀ ਬੀਜਣ ਦੇ ਚੱਕਰ 'ਚ, ਕਿਉਂਕਿ ਇਹਨਾਂ ਦਾ ਬੀਜ ਜਮਾਂ ਹੀ ਘੱਟ ਪਿਆ। ਇੱਕ ਕਿਸਾਨ ਸਾਡੇ ਨਾਲ ਜੁੜਿਆ, ਸਮਰਾਲੇ ਕੋਲ ਇੱਕ ਪਿੰਡ ਆ ਨਾਗਰਾ, ਉਹਨਾਂ ਨੇ ਅੱਧਾ ਕਿੱਲਾ ਕਣਕ ਬੀਜੀ 2 ਕਿੱਲੋ ਬੀ ਨਾਲ, ਮੱਕੀ ਵਾਲੇ ਬੈੱਡ ਬਣਾਏ, ਸ਼੍ਰੀ ਰਾਮ 272 ਦਾ ਬੀਜ ਸੀ। ਉਹਨਾਂ ਨੇ ਕੀ ਕੀਤਾ, ਆਪਣਾ ਇੱਕ ਨਾ ਮਸ਼ੀਨ ਆਉਂਦੀ ਹੈ, ਉਹ ਐਂ ਕਰਕੇ ਕੜਿੱਚ ਚੱਕੋ, ਨੱਪੋ, ਚੱਕੋ, ਅੱਧਾ ਕੁ ਕਿੱਲੋ ਬੀ ਪੈਂਦਾ। ਜਿਵੇਂ ਆਪਾਂ ਹਵਾ ਨਹੀਂ ਭਰਦੇ ਹੁੰਦੇ ਸਾਈਕਲ ਵਾਲੇ ਪੰਪ ਨਾਲ, ਉਹੋ ਜਿਹੀ ਮਸ਼ੀਨ ਆ ਉਹ। ਤਾਂ ਉਹਨੇ ਜਿਵੇਂ ਉਹਨਾਂ ਨੂੰ ਦੱਸਿਆ 8-8 ਇੰਚ ਤੇ ਦੋਨੇ ਸਾਈਡਾਂ ਤੇ ਬੈੱਡ ਦੀਆਂ ਤੇ ਉਹ ਕਣਕ ਉਹਦੇ ਨਾਲ ਚੋਕਤੀ, 2 ਕਿੱਲੋ ਬੀ ਪਾ ਕੇ ਅੱਧੇ ਕਿੱਲੇ 'ਚ। ਪਿਓਰ ਕੁਦਰਤੀ ਖੇਤੀ ਵਾਲੀ ਕਣਕ ਰੂੜੀ ਰਾੜੀ ਪਾ ਕੇ ਬਣਾਇਆ ਸੀ ਵਾਹਣ, 10 ਕੁਆਂਟਲ ਕਿੱਲੇ ਦੀ ਹੋਈ, ਠੀਕ ਹੈ। ਪਿਛਲੇ ਸਾਲ ਪੂਲੀ, ਪਿਛਲੇ ਸੀਜ਼ਨ
ਕਰ ਦੇ ਇੱਕ ਯਾਰ।
ਅੱਧੇ ਕਿੱਲੇ ਚੋਂ, ਪਿਛਲੇ ਸਾਲ ਪੂਲੀ ਪਿੰਡ ਆ ਜਿਹੜਾ, ਜਿੱਥੇ ਉਹ ਕਿਸਾਨ ਦੀ ਗੱਲ ਕੀਤੀ ਜਿਹਦੇ ਖੇਤ ਗੰਨਾ ਲੱਗਿਆ, ਸਰੋਂ ਲਾਈ ਸੀ ਜਿਹਦੇ, ਉਹਦੇ 3.5 ਕਿੱਲੇ ਕਣਕ ਅਸੀਂ ਬੀਜੀ। ਝੋਨੇ ਦੇ ਅਸੀਂ ਖਿਲਾਫ ਆ, ਝੋਨਾ ਬਾਹਰ ਆ ਸਾਡੇ ਖੇਤ ਚੋਂ। ਅਸੀਂ ਉਹਦੇ ਵਿੱਚ ਮੂੰਗੀ ਵੀ ਨਹੀਂ ਕੀਤੀ, ਦੋ ਵਾਰੀ ਜੰਤਰ ਵੱਡਾ ਵੱਡਾ ਕਰਕੇ ਵਾਹਤਾ, ਕਿਉਂਕਿ ਅਸੀਂ ਕੱਲੀ ਕਣਕ ਤੋਂ ਹੀ ਓਨੇ ਪੈਸੇ ਵੱਟ ਲੈਂਦੇ ਹਾਂ ਜਿੰਨੇ ਤੁਸੀਂ ਦੋ ਫਸਲਾਂ ਤੋਂ ਵੱਟਣੇ ਆ, ਠੀਕ ਹੈ। ਨਾਲੇ ਵਾਹਣ ਤਕੜਾ ਹੁੰਦਾ, ਨਾਲੇ ਜ਼ਮੀਨ ਨੂੰ ਸਾਹ ਆਉਂਦਾ, ਤੇ ਨਾਲੇ ਕਣਕ ਇੰਨੀ ਜ਼ਿਆਦਾ ਹੋ ਜਾਂਦੀ ਹੈ ਵੀ ਜਿੰਨੇ ਦੋ ਫਸਲਾਂ ਤੋਂ ਤੁਹਾਨੂੰ ਪੈਸੇ ਬਣਦੇ ਓਨੇ ਸਾਡੇ ਇੱਕ ਤੋਂ ਬਣਾ ਲੈਂਦੇ ਆ। ਉਹ ਜੰਤਰ ਵਾਹ ਕੇ ਦੋ ਵਾਰੀ ਉਹਦੇ ਚ ਵਾਹਣ ਜਦੋਂ ਤਿਆਰ ਕਰਕੇ ਅਸੀਂ ਬੀਜੀ, ਉਹਦੇ ਚ ਇੱਕ ਤਾਂ ਦੇਸੀ ਵੈਰਾਈਟੀ ਹੈਗੀ ਆ ਲੋਕਵਣ ਤੇ ਇੱਕ ਆਪਣੀ ਸੋਨਾ ਮੋਤੀ, 12 ਕਿੱਲੋ ਬੀ ਕਿੱਲੇ ਦਾ ਪਾ ਕੇ। ਉਹ ਖੇਤ ਮੇਰੀ ਪਹੁੰਚ ਸੀਗਾ ਤੇ ਉਹ ਬੰਦਾ ਮੇਰੀ ਕੱਲੀ ਕੱਲੀ ਗੱਲ ਮੰਨਦਾ, ਤਾਂ ਉਹਨੂੰ ਮੈਂ ਕਿਹਾ 12 ਕਿੱਲੋ, ਉਹਦਾ ਇੱਕ ਚ 11.5 ਪੈ ਗਿਆ, ਪਰ ਉਹਨੇ 12 ਤੋਂ ਉੱਤੇ ਨਹੀਂ ਜਾਣ ਦਿੱਤਾ। ਠੀਕ, ਖੁੱਲੇ ਪਾੜੇ ਦੀ ਇੱਕ ਪੋਰ ਬੰਦ ਕਰਕੇ ਕਣਕ ਬੀਜੀ। ਪਹਿਲਾ ਪਾਣੀ ਉਹਨੂੰ ਥੋੜਾ ਜਿਹਾ ਚੜਾ ਕੇ ਲੱਗ ਗਿਆ, ਜਦੋਂ ਮੰਗਦੀ ਸੀ ਉਦੋਂ ਥੋੜਾ ਜਿਹਾ ਲੇਟ ਹੋ ਗਏ। ਪਹਿਲੇ ਪਾਣੀ ਦਾ ਲੇਟ ਲੱਗਣ ਦਾ ਉਹਨੂੰ ਧੱਕਾ ਵੀ ਲੱਗਿਆ ਤੇ 3.5 ਕਿੱਲਿਆਂ ਦੇ ਵਿੱਚੋਂ 3 ਕਨਾਲਾਂ ਵਾਹਣ, ਇੱਕ ਮੱਥੇ ਵਾਲੀ ਸਾਈਡ ਖੱਸੜ ਰੇਤੇ ਵਾਲਾ, ਬਾਵਜੂਦ ਇਹਦੇ ਉਹ ਕਣਕ ਕਿੰਨੀ ਹੋਈ?
11 ਕੁਆਂਟਲ ਤਾਂ ਝਾਰ ਲਾ ਕੇ ਹੋ ਗਈ ਸੋਨਾ ਮੋਤੀ ਕਿੱਲੇ ਦੀ, ਤੇ 17 ਕੁਆਂਟਲ 30 ਕਿੱਲੋ ਹੋਈ ਲੋਕਵਨ ਝਾਰ ਲਾ ਕੇ ਤੋਲੀ। ਠੀਕ, ਤਾਂ ਇਹ ਤਾਂ ਹੋ ਗਿਆ ਕੁਦਰਤੀ ਖੇਤੀ ਵਾਲਾ ਹਿਸਾਬ ਕਿਤਾਬ। ਹੁਣ ਮੈਨੂੰ ਪਤਾ ਵੀ ਤੁਹਾਡੇ ਚੋਂ ਕੁਦਰਤੀ ਖੇਤੀ ਵਾਲੇ ਬਹੁਤੇ ਬੰਦੇ ਹਾਜ਼ਰ ਹੋਣੇ ਨਹੀਂਗੇ, ਵੀ ਇੱਧਰ ਨੂੰ ਆਪਾਂ ਅਜੇ ਪੰਗਾ ਲੈਣਾ ਨਹੀਂਗਾ। ਮੈਂ ਕਹਿੰਦਾ ਵੀ ਤੁਸੀਂ ਕੈਮੀਕਲ ਖੇਤੀ ਬੰਦਿਆਂ ਵਾਂਗੂ ਕਰ ਲਓ, ਉਹਦੇ 'ਚ ਹੀ ਤੁਹਾਡਾ ਬਹੁਤ ਜ਼ਿਆਦਾ ਭਲਾ ਹੋ ਜੂ। ਤਾਂ ਇਹ ਨਾ ਜੋ ਮੈਂ ਕਰਵਾਉਣਾ ਪਿਆ ਕਿਸਾਨਾਂ ਤੋਂ, ਉਹ ਮੈਂ ਸਬੂਤਾਂ ਸਮੇਤ ਵੀਡੀਓ ਪਾਉਣਾ ਮੇਰੇ ਚੈਨਲ ਤੇ, ਮੇਰੇ ਪੇਜ ਤੇ। ਇਹਨਾਂ ਦੇ ਖੇਤ ਦੀ ਵੀ ਪਈ ਹੈ, ਪੂਲੀ ਵਾਲੇ ਖੇਤ ਦੀਆਂ ਵੀ ਸਾਰੀਆਂ ਵੀਡੀਓ ਪਈਆਂ। ਆਏ ਨਹੀਂ ਵੀ ਵਿੱਚ ਵਿਚਾਲੇ ਛੱਡਤੀ, ਸਿਰੇ ਲਾਈ ਦੀ ਆ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸਬੂਤਾਂ ਸਮੇਤ ਦੱਸੀਦਾ। ਤਾਂ ਉਹ ਮੈਂ ਵੀਡੀਓ ਪਾਉਣਾ ਰਹਿੰਦਾ। ਤੇ ਇੱਕ ਕਿਸਾਨ ਬੱਬੂ ਕੰਬੋਜ, ਜਲਾਲਾਬਾਦ ਪੱਛਮੀ ਦੇ ਪਹਿਲੇ ਪਾਸੇ ਇੱਕ ਪਿੰਡ ਹੈ ਬਲੇਲ ਕੇ ਹਾਸਲ ਛੋਟੇ ਬਾੜੀਆਂ, ਉਹ ਮੇਰੀਆਂ ਵੀਡੀਓ ਥੱਲੇ ਪੁੱਠੇ ਪੁੱਠੇ ਕਮੈਂਟ ਕਰਿਆ ਕਰੇ, ਗਾਲਾਂ ਕੱਢਣ ਤੱਕ ਜਾਵੇ, ਤੂੰ ਝੂਠ ਬੋਲਦਾ, ਕਿਸਾਨਾਂ ਨੂੰ ਗੁੰਮਰਾਹ ਕਰਦਾ, ਬਕਵਾਸ ਕਰਦਾ। ਮੇਰਾ ਸੁਭਾਅ ਵੀ ਜਿਹੜਾ ਜਿਵੇਂ ਟੱਕਰਦਾ ਉਹਨੂੰ ਉਵੇਂ ਹੀ ਟੱਕਰੋ, ਤੇ ਮੈਂ ਵੀ ਉਹਨੂੰ ਮੂਹਰੋਂ ਪੈ ਜਾ ਕਰਾਂ। ਉਸ ਤੋਂ ਬਾਅਦ ਮੇਰੇ ਦਿਮਾਗ 'ਚ ਮਹਾਰਾਜ ਨੇ ਗੱਲ ਪਾਈ ਵੀ ਕੀ ਫਾਇਦਾ ਗੁਰਪ੍ਰੀਤ ਸਿੰਘ। ਤਾਂ ਮੈਂ ਉਹਨੂੰ ਕਿਹਾ ਯਾਰ ਵੀ ਆਹ ਕੁੱਤੀ ਚੀਕਾ ਪਾਉਣ ਨਾਲੋਂ ਚੰਗਾ ਇਹ ਨਹੀਂ ਵੀ ਮੈਂ ਤੇਰੇ ਖੇਤ ਹੀ ਕਰਾ ਦਿਆਂ, ਵੀ ਜਿਹੜਾ ਕੰਮ ਇੱਥੇ ਹੋਇਆ ਤੇ ਜੇ ਤੇਰੇ ਖੇਤ ਕਰਾ ਦਈਏ। ਕਹਿੰਦਾ ਠੀਕ ਆ। ਮੈਂ ਕਿਹਾ ਆਹ ਚੱਕ ਨੰਬਰ, ਆਪਦਾ ਨੰਬਰ ਦੇ ਤੇ ਆਪਾਂ ਗੱਲ ਕਰਦੇ ਆਂ। ਉਹਦੇ ਨਾਲ ਫਿਰ ਮੈਂ ਫੋਨ ਤੇ ਗੱਲ ਕੀਤੀ। ਉਹਨੂੰ ਮੈਂ ਕਿਹਾ ਵੀ 4 ਕਨਾਲਾਂ ਬੀਜ ਲਈ, ਤੇ ਤੁਹਾਨੂੰ ਵੀ ਕਹਿ ਰਿਹਾ। ਹੁਣ ਮੈਂ ਜਿਹੜਾ ਕਣਕ ਬੀਜਣ ਦਾ ਤਰੀਕਾ ਦੱਸੂਗਾ ਤੁਹਾਨੂੰ, ਤੁਸੀਂ 4 ਕਨਾਲਾਂ ਘੱਟੋ ਘੱਟ ਬੀਜਣਾ ਹੋਇਆ, ਕਿੱਲਾ ਵੀ ਬੀਜ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। 4 ਕਨਾਲਾਂ ਤਜਰਬੇ ਦੇ ਤੌਰ ਤੇ ਜਿਵੇਂ ਮੈਂ ਕਹੂੰਗਾ ਉਵੇਂ, ਜਿੰਨਾ ਬੀਜ ਕਹੂੰਗਾ ਓਨੇ ਬੀਜ ਨਾਲ ਉਵੇਂ ਕਣਕ ਬੀਜਣੀ ਹੈ। ਠੀਕ? ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਕਿੱਲੇ ਦਾ 12 ਕਿੱਲੋ ਬੀਜ ਪਾਉਣਾ ਤੇ ਖੁੱਲੇ ਪਾੜੇ ਦੀ ਕਣਕ ਜਿਵੇਂ ਤੂੰ ਵੇਖੀ ਜਾਂਦਾ ਇਹ ਇੱਥੇ ਸਾਡੇ ਵੀਡੀਓ 'ਚ, ਐਂ ਬੀਜਣੀ ਆ। ਤੇ ਐਂਡ ਤੇ ਜੇ ਤੇਰਾ ਇੱਕ ਵੀ ਦਾਣਾ ਦੂਜੀ ਦੇ ਮੁਕਾਬਲੇ ਘਟ ਗਿਆ ਤਾਂ ਜਿੰਨਾ ਘਟਿਆ ਉਹਦੇ ਪੈਸੇ ਦੇਊਂਗਾ। ਮਨਜ਼ੂਰ ਆ ਬਾਈ?
ਠੀਕ ਹੈ।
ਕਿੰਨੇ ਬੰਦੇ ਹੱਥ ਖੜਾ ਕਰਦੇ ਆ ਵੀ ਬੀਜਾਂਗੇ?
ਠੀਕ ਹੈ।
ਤਜਰਬਾ ਤੁਹਾਡਾ, ਰਿਸਕ ਮੇਰਾ, ਪੈਸੇ। ਆ ਜਿਹੜਾ ਉਮੀਦ ਘੁਲਾੜਾ, ਤੁਹਾਡੇ ਪਿੰਡ ਗੁਰਦੁਆਰਾ ਵੀ ਹੋਊਗਾ, ਐਡਵਾਂਸ ਉੱਥੇ ਪਹਿਲਾਂ ਰੱਖ ਦਿੰਦਾ ਵੀ ਜੇ ਤੁਹਾਨੂੰ ਲੱਗੇ ਵੀ ਦਬੜੀ ਖਾਨਾ ਪਤਾ ਨਹੀਂ ਕਿੱਥੇ ਆ ਤੇ ਭੱਜ ਨਾ ਜਾਵੇ। ਇਹ ਗੱਲਾਂ ਨਹੀਂ, ਠੀਕ ਹੈ? ਤੁਸੀਂ ਹੱਥ ਖੜਾ ਕਰੋ, ਲੱਖ ਰੁਪਈਆ ਪਹਿਲਾਂ ਰੱਖ ਦਿੰਦਾ ਤੁਹਾਡੇ ਪਿੰਡ 'ਚ।
ਜੇ ਘਟ ਗਈ ਤਾਂ ਵੰਡ ਲਿਓ, ਜਿੰਨੀ ਘਟ ਗਈ ਮੇਰੇ ਆਉਣ ਦੀ ਵੀ ਲੋੜ ਨਹੀਂ, ਭਾਵੇਂ ਬੇਈਮਾਨੀ ਨਾਲ ਹੀ ਵੰਡ ਲਿਓ, ਝੂਠ ਬੋਲ ਕੇ ਵੀ ਘਟ ਗਈ, ਠੀਕ ਹੈ। ਐਂ ਵੀ ਆਦਤ ਵੀ ਹੁੰਦੀ ਹੈ ਨਾ ਵਿੱਚ ਵਿੱਚ ਕਈ ਲੋਕਾਂ ਨੂੰ। ਤਾਂ ਐਦੂੰ ਵੱਡਾ ਚੈਲੰਜ ਤਾਂ ਕੋਈ ਨਹੀਂ, ਐਦੂੰ ਜ਼ਿਆਦਾ ਤਾਂ ਮੈਂ ਕੁਝ ਨਹੀਂ ਕਰ ਸਕਦਾ।
ਠੀਕ ਹੈ।
ਉਹਦੇ 'ਚ ਭਲਾ ਕਿਹਦਾ?
ਸਾਡਾ ਹੀ ਹੈ ਜੀ ਭਲਾ।
ਕਿੱਲੇ ਦਾ 40 ਕਿੱਲੋ ਬੀਜ ਪਾਉਣੇ ਆ ਤਾਂ ਇਹਦੇ 'ਚ ਪੈਣਾ 12 ਕਿੱਲੋ, ਕਿੰਨਾ ਬੀਜ ਬਚ ਗਿਆ? 28 ਕਿੱਲੋ। 28 ਨੂੰ 40 ਨਾਲ ਗੁਣਾ ਕਰੀਂ, ਠੀਕ ਹੈ। ਜਿੰਨਾ ਬੀਜ ਓਨੀ ਡੀਏਪੀ, ਭਾਵੇਂ ਘੱਟ ਪਾ ਲਿਓ, ਵੱਧ ਨਹੀਂ ਪਾਉਣੀ। ਤੁਹਾਨੂੰ ਆਦਤ ਪੈ ਗਈ ਵੀ ਡੀਏਪੀ ਤਾਂ ਅਸੀਂ 75 ਕਿੱਲੋ ਪਾਵਾਂਗੇ, ਠੀਕ ਹੈ। ਜਿੰਨਾ ਬੀਜ ਓਨੀ ਡੀਏਪੀ, ਬੀਜ 12 ਕਿੱਲੋ, ਡੀਏਪੀ ਵੀ 12 ਕਿੱਲੋ, ਤਾਂ ਬੀਜ ਬਚ ਗਿਆ 28 ਕਿੱਲੋ, ਡੀਏਪੀ ਕਿੰਨੀ ਬਚ ਗਈ? 38 ਕਿੱਲੋ। 38 ਕਿੱਲੋ ਨੂੰ 28 ਨਾਲ ਗੁਣਾ ਕਰੋ ਦੂਜਾ ਬੰਦਾ ਕੋਈ। ਤੂੰ ਬਾਹਲਾ ਹੀ ਟਾਈਮ ਲਾਤਾ। ਗੁਣਾ ਕਰਦੇ ਨੇ, ਠੀਕ ਹੈ। 28 ਗੁਣਾ 40 ਕਿੰਨੇ ਬਣਦੇ ਆ? 1200 ਰੁਪਿਆ ਤਾਂ ਸਿੱਧਾ ਹੀ ਬਣ ਗਿਆ, ਥੋੜ੍ਹੇ ਜਿਹੇ ਘਟਾ ਲਓ।
1100।
ਦੱਸਤਾ ਸੀ ਸਰ ਇੱਥੇ।
1120, 1120, 38 ਗੁਣਾ 28, 1400 ਨਹੀਂ ਪੈਂਦੀ ਆ ਡੀਏਪੀ ਲਗਭਗ ਗੱਟਾ।
1064 ਹੋ ਗਿਆ।
1064, ਇਹ ਕਿੰਨੇ ਬਣ ਗਏ ਬਈ?
2100, 2200 ਬਣ ਗਿਆ ਬਸ।
2200 ਰੁਪਿਆ ਬਣ ਗਿਆ। 2200 ਰੁਪਿਆ ਯਾਨੀ ਕਿ ਕੁਆਂਟਲ ਕਣਕ ਪਹਿਲਾਂ ਹੀ ਜੇਬ 'ਚ ਹੋ ਗਈ। ਸਹੀ ਗੱਲ ਆ। ਹੁਣ ਜਿਹੜੀ ਕਣਕ ਖੁੱਲ੍ਹੇ ਪਾੜੇ ਦੀ ਬੀਜੀ ਜਾਊਗੀ ਤੇ ਉਹਨੂੰ ਪਹਿਲਾ ਪਾਣੀ ਮੰਗਣ ਤੇ ਲੱਗੂਗਾ, ਉਸ ਕਣਕ ਦੇ ਵਿੱਚ ਨਾ ਤਾਂ ਤੇਲੇ ਵਾਲੀ ਸਪਰੇਅ ਹੋਣੀ ਹੈ, ਨਾ ਫੰਗੀਸਾਈਡ ਹੋਣਾ, ਤੇ ਜਿਹੜੇ ਤਰੀਕੇ ਨਾਲ ਮੈਂ ਦੱਸੂਗਾ ਬੀਜਣੀ, ਨਾ ਉਹਦੇ 'ਚ ਗੁੱਲੀ ਡੰਡੇ ਵਾਲੀ ਹੋਣੀ ਹੈ। ਠੀਕ ਹੈ। ਇਹਨਾਂ ਤਿੰਨਾਂ ਸਪਰੇਆਂ ਦਾ ਕਿੰਨਾ ਖਰਚਾ ਬਈ? 2000 ਹੋਊ?
2500।
ਹੈ ਜੀ?
2500, ਘੱਟੋ ਘੱਟ 25।
ਨਹੀਂ, ਮੈਨੂੰ ਘੱਟੋ ਘੱਟ ਦੱਸੋ।
15 ਤੋਂ 25 ਹੈ ਜੀ ਅਸਲ 'ਚ।
ਚਲੋ 2000 ਰੱਖ ਲਓ।
ਲਾ ਲਓ।
ਠੀਕ ਹੈ, 2000 ਇਹ ਹੋ ਗਿਆ। ਠੀਕ, ਹੁਣ ਤੁਸੀਂ ਦੇਖੋ ਵੀ ਤੁਹਾਡਾ 4200 ਰੁਪਈਆ ਤਾਂ ਤੁਹਾਡਾ ਸਿੱਧਾ ਬਚ ਰਿਹਾ ਇਹਦੇ 'ਚ।
ਹੁਣ 4200 ਰੁਪਏ ਦੀ ਜਿਹੜੀ ਹੈਗੀ ਲਗਭਗ 2 ਕੁਆਂਟਲ ਕਣਕ ਹੋ ਗਈ। 2 ਕੁਆਂਟਲ ਦਾ ਤੁਹਾਡਾ ਝਾੜ ਇੱਥੇ ਹੀ ਵੱਧ ਗਿਆ। ਜਦੋਂ ਉਹ ਕਣਕ ਵੱਢੋਗੇ, ਜਾਂ ਤੁਹਾਡੀ ਜਿਹੜੀ ਫੁੱਲ ਖਰਚੇ ਵਾਲੀ ਆ, ਪੂਰੇ ਅੰਨੇ ਵੀ ਵਾਲੀ, ਜਾਂ ਤਾਂ ਉਹਦੇ ਬਰਾਬਰ ਝੜੂਗੀ ਤੇ ਜਾਂ ਉਹ ਤੋਂ ਕੁਆਂਟਲ 2 ਕੁਆਂਟਲ ਵੱਧ ਝੜੂਗੀ।
ਵੱਧ ਚੜੂ।
ਘੱਟ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਤੇ ਜੇ ਘੱਟ ਹੁੰਦੀ ਹੁੰਦੀ ਤੇ ਮੈਂ ਤੁਹਾਨੂੰ ਕਹਿੰਦਾ
ਮੇਰਾ ਦਿਮਾਗ ਫਰਕ ਹੈ।
ਵੀ ਹੈਂ, ਮੇਰੇ ਕੋਲੇ ਕਿਹੜਾ ਅੰਨੇ ਪਏ ਆ।
ਮੇਰੇ ਦਿਮਾਗ 'ਚ ਫਰਕ ਹੈ। ਜੇ 2 ਕੁਇੰਟਲ ਘੱਟ ਵੀ ਹੋਈ ਜੋ ਜੇ ਪੈਸੇ ਹੀ ਬਚ ਗਏ।
ਠੀਕ ਨਹੀਂ, ਜੇ ਘੱਟ ਹੋ ਗਈ ਮੈਂ ਪੈਸੇ ਦਿਉ, ਇਹ ਗੱਲ ਪੱਕੀ ਆ, ਭੱਜਦਾ ਨਹੀਂ ਮੈਂ, ਠੀਕ ਹੈ।
ਘਟਦੀ ਨਹੀਂ।
ਪਰ ਮੈਨੂੰ ਪਤਾ 20 ਸਾਲਾਂ ਦਾ ਮਹਾਰਾਜ ਨੇ ਆਪਾਂ ਨੂੰ ਤਜਰਬਾ ਦਿੱਤਾ, ਇੰਨੀ ਕਿਰਪਾ ਕੀਤੀ ਆ, ਨੌਲੇਜ ਬਖਸ਼ੀ ਆ, ਠੀਕ ਹੈ। ਜੋ ਪਹਿਲਾਂ ਕਰਾਈ ਦਾ ਫੇਰ ਅੱਗੇ ਦੱਸੀ ਦਾ। ਤੇ ਜੇ ਤੁਸੀਂ ਚੈਲੰਜ ਨਾਲ ਗੱਲ ਨਹੀਂ ਕਹਿ ਸਕਦੇ ਤੇ ਫਿਰ ਤੁਹਾਨੂੰ ਲੋਕਾਂ ਦੇ ਸਾਹਮਣੇ ਖੜਨ ਦਾ ਹੱਕ ਵੀ ਕੋਈ ਨਹੀਂ।
ਕੋਈ ਹੱਕ
ਇਹ ਜਿਹੜੀਆਂ ਯੂਨੀਵਰਸਿਟੀਆਂ 'ਚ 2-2 ਲੱਖ ਰੁਪਏ ਵਾਲੀ ਤਨਖਾਹ ਵਾਲੇ ਵਿਗਿਆਨੀ ਬਿਠਾਏ ਆ ਤੇ ਬੌਣੇ ਰੋਗ ਦਾ ਇਹਨਾਂ ਨੇ ਕੀ ਕਰਤਾ ਹੈ?
ਯਾਨੀ ਕੋਈ ਇਲਾਜ ਨਹੀਂ ਹੈ।
ਆ ਹਲਦੀ ਡੋਡੀ ਦਾ ਇਹਨਾਂ ਤੋਂ ਕੀ ਹੋ ਗਿਆ? ਨਵੀਂ ਵੈਰਾਈਟੀ ਕੱਢ ਦੇਣਗੇ ਵੀ ਇਹ ਜੀ ਅਸੀਂ ਫਲਾਨੀ ਬਿਮਾਰੀ ਦੇ ਖਿਲਾਫ ਕੱਢਤੀ, ਆਹ ਢਿੰਕੜੀ ਬਿਮਾਰੀ ਦੇ, ਮਤਲਬ ਉਲਝਣ ਤਾਂ ਨਹੀਂ ਪਾਈ ਰੱਖਣੀ ਹੈ। ਬਿਮਾਰੀ ਕਿਉਂ ਆਈ ਉਹ ਨਹੀਂ ਦੱਸਣਾ, ਠੀਕ ਹੈ। 2004 ਦੇ ਵਿੱਚ ਕੈਪਟਨ ਦੀ ਸਰਕਾਰ ਨੇ ਬੀਟੀ ਕਾਟਨ ਨੂੰ ਇਜਾਜ਼ਤ ਦਿੱਤੀ। 2004 ਤੋਂ ਬਾਅਦ ਇਹ ਜਿਹੜੀ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਹੈ, ਇਹਨਾਂ ਨੇ ਬੀਟੀ ਕਾਟਨ ਦੇ ਮੁਕਾਬਲੇ ਨਾਨ ਬੀਟੀ ਕੋਈ ਇਹੋ ਜਿਹਾ ਨਰਮਾ ਡਿਵੈਲਪ ਕੀਤਾ ਦਿੱਤਾ ਜਿਹੜਾ ਕਿਸਾਨਾਂ ਦੇ ਪੱਖ ਦਾ ਹੋਵੇ? ਇਸ ਯੂਨੀਵਰਸਿਟੀ ਨੇ ਕਿਸਾਨਾਂ ਨੂੰ ਬੀਟੀ ਕਾਟਨ ਵਾਲੀਆਂ ਕੰਪਨੀਆਂ ਦੇ ਰਹਿਮੋ ਕਰਮ ਤੇ ਛੱਡਤਾ। ਹੁਣ ਨਰਮੇ ਦਾ ਬੀਜ, ਝੋਨੇ ਦਾ ਬੀਜ, ਕਣਕ ਦਾ ਬੀਜ ਥੈਲੀ 'ਚ ਆਊਗਾ, ਉਹਨੂੰ ਅਗਲਿਆਂ ਨੇ ਕੀ ਲਾ ਕੇ ਵੀ ਦੇਤਾ, ਕੀ ਲਾ ਕੇ ਨਹੀਂ ਦੇਤਾ, ਕਿਹੜੀ ਬਿਮਾਰੀ ਲਾ ਕੇ ਦੇਤੀ, ਕਿਹੜੀ ਬਿਮਾਰੀ ਨਹੀਂ ਲਾ ਕੇ ਦੇਤੀ, ਤੁਹਾਨੂੰ ਪਤਾ ਕੋਈ? ਨਰਮਾ ਖਤਮ ਹੋ ਗਿਆ, ਪਹਿਲਾਂ ਮਿਲੀ ਬੱਗ ਖਾ ਗਈ, ਫੇਰ ਉਹਨੂੰ ਚਿੱਟਾ ਮੱਛਰ ਖਾਂਦਾ ਰਿਹਾ ਤੇ ਫੇਰ ਉਹਨੂੰ ਗੁਲਾਬੀ ਸੁੰਡੀ ਖਾਣ ਲੱਗ ਗਈ। 50 ਕਿੱਲੋ ਤੋਂ 5 ਮਣ ਨਰਮਾ ਰਹਿ ਗਿਆ ਕਿੱਲੇ ਦਾ, ਤੇ ਪਿਛਲੇ 15 ਸਾਲਾਂ ਤੋਂ ਨਰਮਾ ਨਹੀਂ ਹੋ ਰਿਹਾ। ਸਹੀ ਗੱਲ ਆ ਕਿ ਝੂਠ? ਤੇ ਤੁਹਾਡੀਆਂ ਜਥੇਬੰਦੀਆਂ ਤੇ ਤੁਸੀਂ ਯੂਨੀਵਰਸਿਟੀ ਨੂੰ ਪੁੱਛਿਆ ਕੁਝ? ਕਿਤੇ ਹੋਰ ਤੇ ਜਾ ਵੜੋ, ਧਰਨਾ ਲਾ ਲਓ, ਕਿਤੇ ਹੋਰ ਤੇ ਜਾ ਵੜੋ, ਤੇ ਯੂਨੀਵਰਸਿਟੀ ਦੇ ਬਾਹਰ ਚ ਕਿੱਦੇ ਲਾਉਣਾ ਹੈ? ਉੱਥੇ ਨਹੀਂ ਲਾਉਣਾ ਚਾਹੀਦਾ ਵੀ ਨਰਮੇ ਵਾਲੇ ਕਿਸਾਨਾਂ ਬਾਰੇ ਕੀ ਕੀਤਾ ਬਾਈ ਤੁਸੀਂ? ਹਿਸਾਰ ਯੂਨੀਵਰਸਿਟੀ ਆਏ ਸਾਲ ਨਰਮੇ ਦਾ ਨਵਾਂ ਬੀਜ ਕੱਢਦੀ ਹੈ, ਕੱਢਦੀ ਆ ਕਿ ਨਹੀਂ? ਤੇ ਇਹਨਾਂ ਦੇ ਕੀ ਕੀੜੇ ਪਏ ਆ?
ਇਹਨਾਂ ਦੇ ਨਹੀਂ ਪਏ, ਆਪਣੇ ਪਏ ਆ। ਕਿਉਂਕਿ ਆਪਾਂ ਜਿੱਥੇ ਅਟੈਕ ਕਰਨਾ ਚਾਹੀਦਾ ਉੱਥੇ ਕਰਦੇ ਹੀ ਨਹੀਂ। ਡਾਕਟਰ ਦਲੇਰ ਸਿੰਘ ਨੇ ਵੱਟਾਂ ਵਾਲਾ ਝੋਨਾ ਸੰਨ 2000 ਸਨ ਦੇ ਵਿੱਚ ਕਾਮਯਾਬ ਕਰਤਾ। ਇਹਨਾਂ ਨੇ ਹਜੇ ਤੱਕ ਰਿਕਮੈਂਡ ਨਹੀਂ ਕੀਤਾ ਬੰਦਿਆਂ ਵਾਂਗੂ। ਇਸੇ ਮਸਲੇ ਤੇ ਜਦੋਂ ਮੈਂ ਇਹ ਮੁੱਦਾ ਉਠਾਇਆ, ਮੈਂ ਮਾੜੀ ਜਿਹੀ ਗਰਮ ਭਾਸ਼ਾ 'ਚ ਉਠਾਤਾ ਇੱਕ ਚੈਨਲ ਤੇ ਬਹਿ ਕੇ, ਉਹਦੇ ਕਰਕੇ ਮੇਰੇ ਤੇ ਕੇਸ ਠੋਕਿਆ ਹੋਇਆ ਵੀ 50 ਲੱਖ ਰੁਪਈਆ ਹਰਜਾਨਾ ਭਰੋ। ਮੈਂ ਕਿਹਾ ਤੁਸੀਂ ਕੇਸ ਲੜੋ, ਜਦੋਂ ਹਰਜਾਨਾ ਭਰਨ ਦਾ ਟਾਈਮ ਆਊਗਾ ਉਦੋਂ ਵੇਖਾਂਗੇ। ਠੀਕ ਹੈ। ਤਾਂ ਇਹ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਆ ਸਾਡੇ ਸੂਬੇ ਦੀ, ਇਹ ਕਿਸਾਨਾਂ ਲਈ ਕੰਮ ਕਰਦੀ ਆ ਕਿ ਕੰਪਨੀਆਂ ਲਈ ਕੰਮ ਕਰਦੀ ਆ? ਇਹ ਸਵਾਲ ਕਿਹਨੇ ਖੜ੍ਹਾ ਕਰਨਾ? ਤੁਸੀਂ ਸਾਰੇ ਕਰੋਗੇ, ਕਿੰਨੇ ਕੁ ਤੇ ਮਾਣਹਾਨੀ ਦਾ ਕੇਸ ਕਰੂ? ਮੈਂ ਕੱਲਾ ਕਰਦਾ, ਉਹਨਾਂ ਨੇ ਆਖਿਆ ਕੱਲਾ ਇਹਦੀ ਆਵਾਜ਼ ਬੰਦ ਕਰਾਓ, ਜੇ ਐ ਨਾ ਬੰਦ ਹੋਈ ਤਾਂ ਦੂਜੂ ਕਰਾ ਦੇਣੇ ਹੈ, ਕਰ ਹੀ ਦੇਣਗੇ। ਆ ਹੁਣੇ ਜੇ ਇੱਕ ਪੱਤਰਕਾਰ ਮਰਵਾਇਆ,
ਪ੍ਰਗਟ ਨੂੰ ਡਰਾਇਆ।
ਠੀਕ ਹੈ, ਪ੍ਰਗਟ ਨੂੰ ਡਰਾਤਾ, ਕਹਿੰਦੇ ਤੈਨੂੰ ਗੋਲੀ ਮਰਾ ਦਿਆਂਗੇ।
ਕੰਪਨੀ।
ਠੀਕ ਹੈ, ਆਪਣਾ ਸਿੱਧਾ ਹੀ ਹਿਸਾਬ ਆ ਵੀ ਆ ਸਾਹ ਉਹਦੇ ਦਿੱਤੇ ਆ, ਸੱਚ ਉਹਦਾ ਦਿੱਤਾ, ਸੱਚ ਬੋਲਣ ਦੀ ਹਿੰਮਤ, ਆ ਨੌਲੇਜ ਤੇ ਨੌਲੇਜ ਵੰਡਣ ਦਾ ਹੁਨਰ ਉਹਦਾ ਦਿੱਤਾ। ਤੇ ਜਿੰਨਾ ਚਿਰ ਉਹਨੇ ਇਹ ਸਭ ਕੁਝ ਦਿੱਤਾ ਹੋਇਆ, ਓਨਾ ਚਿਰ ਤਾਂ ਮੇਰੇ ਕੋਲੇ ਹੀ ਰਹਿਣਾ। ਤੇ ਜਿੰਨਾ ਚਿਰ ਉਹਦੀ ਮਰਜ਼ੀ ਨਹੀਂ ਹੁੰਦੀ, ਯਾਰਾਂ ਦੇ ਸਾਹ ਕੋਈ ਕੱਢ ਨਹੀਂ ਸਕਦਾ। ਠੀਕ ਹੈ, ਪੰਜਾਬ ਦੇ ਲੋਕ ਆ ਜਿਹੜੇ ਦਿਲੋਂ ਇੰਨੇ ਕਾਇਰ ਹੋ ਗਏ, ਸਿਸਟਮ ਇਹੋ ਜਿਹਾ ਆਸੇ-ਪਾਸੇ ਰਚਤਾ ਇਹਨਾਂ ਦੇ, ਅਗੇ ਕੱਲਾ ਕੱਲਾ ਪੁੱਤ ਆ, ਕਿਹੜੇ ਪੰਗਿਆਂ 'ਚ ਪਾਈ ਜਾਂਦੇ ਆ, ਫਸੂਗਾ, ਮਰੂਗਾ, ਨਾ ਬੋਲਣ ਦਿਓ ਇਹਨੂੰ, ਸੱਚ ਨਾ ਬੋਲੇ। ਜ਼ਿੰਦਗੀ ਉਹਦੀ ਦਿੱਤੀ, ਟੱਬਰ ਉਹਨੇ ਦਿੱਤਾ, ਪੁੱਤ ਧੀ ਉਹਨੇ ਬਖਸ਼ੇ, ਤੇ ਤੁਹਾਡਾ ਹੈ ਕੀ ਇੱਥੇ ਜਿਹਦੇ ਪਿੱਛੇ ਤੁਸੀਂ ਲੋਕਾਂ ਦੇ ਥੱਲੇ ਲੱਗੇ ਹੋਏ ਹੋ? ਦੱਸੋ, ਜਿਹਦੇ ਕਰਕੇ ਡਰਦੇ ਹੋ? ਜਿੰਨਾ ਚਿਰ ਉਹਨੇ ਦਿੱਤਾ ਜੋ ਮੈਨੂੰ, ਓਨਾ ਚਿਰ ਤਾਂ ਉਹਨੇ ਰਹਿਣਾ ਹੀ ਆ ਨਾ ਮੇਰੇ ਕੋਲੇ। ਤੇ ਫੇਰ ਰੌਲਾ ਕਾਹਦਾ? ਜ਼ਮੀਰ ਮਾਰ ਕੇ ਜਿਉਣ ਦਾ ਕੋਈ ਮਤਲਬ ਨਹੀਂ ਬਣਦਾ। ਜੇ ਹੈਗੇ ਹੋ ਤਾਂ ਜਿੰਦਾ ਹੈਗੇ ਹੋ ਤਾਂ ਜਿੰਦਾ ਨਜ਼ਰ ਆਓ। ਇੱਕ ਸ਼ਾਇਰ ਦਾ ਇੱਕ ਕਥਨ ਹੈ, "जिंदा हो तो जिंदा नजर आओ।"
ਡਰਪੋਕਾਂ ਦੀ ਜ਼ਿੰਦਗੀ, ਕਾਇਰਾਂ ਦੀ ਜ਼ਿੰਦਗੀ ਕੋਈ ਜ਼ਿੰਦਗੀ ਨਹੀਂ ਹੁੰਦੀ। ਹੁਣ ਤਾਂ ਖਬਰਾਂ ਆਉਂਦੀਆਂ, ਇੱਕ ਪਿੰਡ ਵਾਲਾ ਕਹੀ ਜਾਂਦਾ ਆਖੇ ਸਾਡੇ ਨਾ ਉਹ ਖੜ ਜਾਂਦੇ ਆ ਨਸ਼ੇੜੀ ਸੰਦ ਸੱਪੇ ਲੈ ਕੇ, ਤੇ ਜੇ ਸਾਡੀ ਜੇਬ 'ਚ 300 ਰੁਪਇਆ ਨਾ ਹੋਵੇ, ਉਹਨਾਂ ਨੇ ਸਾਨੂੰ ਕੁੱਟਦੇ ਆ, ਨਾਲੇ ਕਹਿੰਦੇ ਗਾਂਹ ਨੂੰ ਲੈ ਕੇ ਆਈਂ। ਕਹਿੰਦੇ ਅਸੀਂ 5-400 ਰੁਪਇਆ ਜੇਬ 'ਚ ਪਾ ਕੇ ਤੁਰਦੇ ਆ ਵੀ ਜੇ ਕਿਤੇ ਟੱਕਰ ਜਾਣ ਤਾਂ ਉਹਨਾਂ ਨੂੰ ਦੇ ਕੇ ਬਿਨਾਂ ਕੁੱਟ ਖਾਏ ਘਰੇ ਆ ਜਾਈਏ। ਇਹ ਹੋ ਗਿਆ ਪੰਜਾਬ ਹੁਣ, ਠੀਕ ਹੈ? ਹੈਂ?
ਪੈਸੇ ਲੈ ਕੇ।
ਉਹ ਕਈ ਸ਼ਰੀਫ ਵੀ ਹੁੰਦੇ ਆ। ਤਾਂ ਇਹ ਵੇਖੋ ਵੀ ਇਹ ਮੈਂ ਦੇਖੀ ਹੈ ਵੀਡੀਓ, ਤੁਸੀਂ ਵੀ ਦੇਖੀ ਹੋਣੀ ਹੈ, ਵੀ ਅਖੇ ਅਸੀਂ ਤਾਂ 5-400 ਰੁਪਇਆ ਜੇਬ 'ਚ ਰੱਖ ਕੇ ਤੁਰਦੇ ਆ, ਵੀ ਜੇ ਕਿਤੇ ਟੱਕਰ ਕੇ ਦੇ ਕੇ ਤੋਂ ਖਹਿੜਾ ਤਾਂ ਛੁੱਟ ਜੂ, ਨਹੀਂ ਤਾਂ ਨਾਲੇ ਕੁੱਟਦੇ ਆ। ਹੈਂ? ਤਾਂ ਕੀ ਇਹ ਪੰਜਾਬ ਹੁੰਦਾ ਸੀ ਆਪਣਾ? ਹੈਂ? ਚਲੋ, ਹੁਣ ਕੀ ਹੈ, ਹਾਂ, ਸੋਚਣ ਵਾਲੀ ਗੱਲ ਤਾਂ ਹੈਗੀ ਆ।